ਜੇ ਖਾਲਸਾ ਬਣਨਾ ਸਿਰਫ ਬਾਣੀ ਪੜ੍ਹਨਾ ਹੁੰਦਾ ਤਾਂ ਦੁਨੀਆ ਕਦੇ ਨਾ ਟੁੱਟਦੀ, ਪਰ ਖਾਲਸਾ ਬਣਨਾ ਆਪਣੇ ਅੰਦਰ ਦੀ ਗਲਤੀਆਂ ਨੂੰ ਮਾਰਨਾ ਹੁੰਦਾ ਹੈ। ਅੱਜ ਉਹ ਖਾਲਸਾ ਜੀਵਨ ਦੱਸਾਂਗੇ ਜੋ ਤੁਹਾਨੂੰ ਕਿਸੇ ਨੇ ਨਹੀਂ ਦੱਸਿਆ। ਅਜਿਹਾ ਗਿਆਨ ਜੇ ਲਾਈਫ ਵਿੱਚ ਉਤਰ ਗਿਆ ਨਾ, ਤਾਂ ਤੁਹਾਡੀ ਸੋਚ, ਕਰਮ ਅਤੇ ਕਿਸਮਤ ਤਿੰਨੇ ਬਦਲ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਖਾਲਸਾ ਜੀਵਨ ਦੀ। ਨਾ ਉਹ ਜੋ ਸਿਰਫ ਕਿਤਾਬਾਂ ਵਿੱਚ ਲਿਖਿਆ ਹੈ, ਨਾ ਉਹ ਜੋ ਸਿਰਫ ਸਟੇਜਾਂ ਤੇ ਸੁਣਾਇਆ ਜਾਂਦਾ ਹੈ, ਪਰ ਉਹ ਖਾਲਸਾ ਜੀਵਨ ਜੋ ਅੰਦਰੋਂ ਮਨੁੱਖ ਨੂੰ ਬਦਲ ਦਿੰਦਾ ਹੈ। ਖਾਲਸਾ ਬਣਨਾ ਕੋਈ ਧਾਰਮਿਕ ਪਹਿਚਾਨ ਨਹੀਂ, ਇਹ ਇੱਕ ਅੰਦਰੂਨੀ ਕ੍ਰਾਂਤੀ ਹੈ। ਜੇ ਤੁਸੀਂ ਇਹ ਵੀਡੀਓ ਅੰਤ ਤੱਕ ਸੁਣੀ ਨਾ, ਤਾਂ ਸੰਭਵ ਹੈ ਤੁਸੀਂ ਪਹਿਲਾਂ ਵਾਲੇ ਇਨਸਾਨ ਨਹੀਂ ਰਹੋਗੇ। ਖਾਲਸਾ ਦਾ ਅਸਲ ਅਰਥ। ਖਾਲਸਾ ਦਾ ਅਰਥ ਹੈ ਖਾਲਿਸ, ਖਾਲਿਸ ਮਨ, ਖਾਲਿਸ ਨੀਅਤ, ਖਾਲਿਸ ਕਰਮ। ਖਾਲਸਾ ਉਹ ਨਹੀਂ ਜੋ ਸਿਰਫ ਬਾਣੀ ਪੜ੍ਹ ਲਏ, ਖਾਲਸਾ ਉਹ ਹੈ ਜੋ ਬਾਣੀ ਨੂੰ ਜੀਵੇ। ਬਹੁਤ ਲੋਕ ਪੁੱਛਦੇ ਨੇ, ਬਹੁਤ, ਮੈਂ ਖਾਲਸਾ ਕਿਵੇਂ ਬਣਾਂ? ਸੱਚ ਇਹ ਹੈ, ਜਦੋਂ ਤੁਸੀਂ ਝੂਠ ਛੱਡ ਦਿੰਦੇ ਹੋ, ਜਦੋਂ ਤੁਸੀਂ ਕਿਸੇ ਦਾ ਹੱਕ ਨਹੀਂ ਖਾਂਦੇ, ਕਿਸੇ ਨਾਲ ਬੁਰਾ ਨਹੀਂ ਕਰਦੇ, ਜਦੋਂ ਤੁਸੀਂ ਦਿਲ ਸਾਫ਼ ਰੱਖਦੇ ਹੋ, ਕਿਸੇ ਦਾ ਦਿਲ ਨਹੀਂ ਦੁਖਾਉਂਦੇ, ਉਸ ਦਿਨ ਤੋਂ ਖਾਲਸਾ ਜੀਵਨ ਸ਼ੁਰੂ ਹੋ ਜਾਂਦਾ ਹੈ। ਖਾਲਸਾ ਦੀ ਸਭ ਤੋਂ ਵੱਡੀ ਲੜਾਈ ਕਿਸੇ ਬਾਹਰੀ ਦੁਸ਼ਮਣ ਨਾਲ ਨਹੀਂ ਹੁੰਦੀ, ਉਹ ਲੜਾਈ ਹੁੰਦੀ ਏ ਅਹੰਕਾਰ ਨਾਲ, ਗੁੱਸੇ ਨਾਲ, ਲਾਲਚ ਨਾਲ, ਡਰ ਨਾਲ। ਜੋ ਮਨੁੱਖ ਆਪਣੇ ਮਨ ਨੂੰ ਜਿੱਤ ਲੈਂਦਾ ਹੈ, ਉਸ ਨੂੰ ਰੱਬ ਵੀ ਸਹਾਰਾ ਦਿੰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਨੂੰ ਤਲਵਾਰ ਦਿੱਤੀ, ਪਰ ਸਭ ਤੋਂ ਪਹਿਲਾਂ ਮਨ ਦੀ ਤਲਵਾਰ। ਖਾਲਸਾ ਜਾਣਦਾ ਹੈ ਹਰ ਇੱਕ ਆਂਸੂ ਦਾ ਹਿਸਾਬ ਹੈ, ਹਰ ਇੱਕ ਸਾਹ ਦਾ ਲੇਖਾ ਹੈ। ਇਸ ਲਈ ਖਾਲਸਾ ਕਿਸੇ ਨਾਲ ਬੁਰਾ ਨਹੀਂ ਕਰਦਾ, ਕਿਉਂਕਿ ਉਹ ਜਾਣਦਾ ਹੈ ਅੱਜ ਦਾ ਕਰਮ ਕੱਲ੍ਹ ਦੀ ਕਿਸਮਤ ਬਣਦਾ ਹੈ। ਜੋ ਤੁਹਾਡੇ ਨਾਲ ਬੁਰਾ ਕਰਦਾ ਹੈ, ਖਾਲਸਾ ਉਸ ਨੂੰ ਮਾਫ ਕਰ ਸਕਦਾ ਹੈ, ਪਰ ਉਸ ਦੇ ਕਰਮ ਉਸ ਨੂੰ ਮਾਫ ਨਹੀਂ ਕਰਨਗੇ।
ਖਾਲਸੇ ਦੀ ਸ਼ਾਂਤੀ ਸਭ ਤੋਂ ਵੱਡੀ ਤਾਕਤ। ਲੋਕ ਸਮਝਦੇ ਨੇ ਤਾਕਤ ਗੁੱਸੇ ਵਿੱਚ ਹੁੰਦੀ ਹੈ, ਪਰ ਖਾਲਸਾ ਜਾਣਦਾ ਹੈ ਅਸਲ ਤਾਕਤ ਸ਼ਾਂਤੀ ਵਿੱਚ ਹੁੰਦੀ ਹੈ। ਜਦੋਂ ਮਨ ਸ਼ਾਂਤ ਹੁੰਦਾ ਹੈ ਨਾ, ਤਾਂ ਫੈਸਲੇ ਸਹੀ ਹੁੰਦੇ ਨੇ। ਆਪਾਂ ਉਹ ਸੱਚੇ ਪਰਮਾਤਮਾ ਨਾਲ ਜੁੜ ਜਾਂਦੇ ਹਾਂ, ਕਰਮ ਪਵਿੱਤਰ ਹੁੰਦੇ ਨੇ। ਖਾਲਸਾ ਦੀ ਖਾਮੋਸ਼ੀ ਵੀ ਬਾਣੀ ਹੁੰਦੀ ਏ। ਅਜਿਹੇ ਗੁਣ ਜੋ ਹਰ ਖਾਲਸੇ ਵਿੱਚ ਹੁੰਦੇ ਨੇ: ਸਬਰ, ਬਿਨਾਂ ਕਮਜ਼ੋਰ ਬਣੇ; ਦਇਆ, ਬਿਨਾਂ ਡਰਪੋਕ ਬਣੇ; ਨਿਆਂ, ਬਿਨਾਂ ਕਰੂਰ ਬਣੇ; ਭਰੋਸਾ, ਬਿਨਾਂ ਉਮੀਦਾਂ ਦੇ, ਬਿਨਾਂ ਉਮੀਦਾਂ ਦੇ। ਖਾਲਸਾ ਦੀ ਲਾਈਫ ਸਾਦੀ ਹੁੰਦੀ ਹੈ, ਪਰ ਅੰਦਰੋਂ ਬਹੁਤ ਡੂੰਘੀ ਹੁੰਦੀ ਹੈ, ਛੇਤੀ ਸਮਝ ਨਹੀਂ ਆਉਂਦੀ। ਆਪਣੀ ਲਾਈਫ ਵਿੱਚ ਖਾਲਸਾ ਜੀਵਨ ਕਿਵੇਂ ਲਿਆਈਏ? ਹਰ ਰੋਜ਼, ਹਰ ਰੋਜ਼ ਆਪਣੇ ਆਪ ਨੂੰ ਪੁੱਛੋ ਕਿ ਮੈਂ ਅੱਜ ਸੱਚ ਦੇ ਨੇੜੇ ਸੀ? ਜੇ ਜਵਾਬ ਹਾਂ ਹੈ, ਤਾਂ ਤੁਸੀਂ ਖਾਲਸਾ ਜੀਵਨ ਵੱਲ ਵਧ ਰਹੇ ਹੋ। ਵਾਹਿਗੁਰੂ ਜੀ ਕਿਸੇ ਦੇ ਸ਼ਬਦ ਨਹੀਂ ਸੁਣਦਾ, ਉਹ ਤੁਹਾਡੇ ਕਰਮ ਵੇਖਦਾ ਹੈ, ਜੋ ਤੁਸੀਂ ਕਰਦੇ ਆ। ਉਹ ਸ਼ਬਦਾਂ ਵਿੱਚ ਨਹੀਂ, ਉਸ ਨੂੰ ਸਭ ਪਤਾ ਹੁੰਦਾ ਹੈ ਕਿ ਕਿਸੇ ਦਾ ਦਿਲ ਕੀ ਹੈ, ਸਾਫ਼ ਹੈ ਜਾਂ ਕਿੱਦਾਂ ਦਾ ਹੈ। ਉਹ ਸਭ ਜਾਣੀ ਜਾਣ ਨੇ। ਇਸੇ ਲਈ ਕਹਿੰਦੇ ਨੇ ਨਾ, ਵਾਹਿਗੁਰੂ ਸ਼ਬਦ ਨਹੀਂ ਸੁਣਦੇ, ਉਹ ਕਰਮ ਵੇਖਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ।